ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਚੋਣਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਅਸੀਂ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਰਾਮਗੜ੍ਹ ਵਿੱਚ ਮੌਜੂਦ ਹਾਂ, ਜਿੱਥੋਂ ਉਮੀਦਵਾਰ ਦੀਪਾ ਰਾਮਗੜ੍ਹ ਜੀ ਬਲਾਕ ਸੰਮਤੀ ਦੀ ਚੋਣ ਆ ਜਿਹੜੀ ਚਹਿਲ ਜ਼ੋਨ ਤੋਂ ਲੜ ਰਹੇ ਨੇ। ਉਹਨਾਂ ਵੱਲੋਂ ਵੋਟ ਪਾਉਣ ਲਈ ਪਰਚੀ ਹੈ ਜਿਹੜੀ ਲੱਤੀ ਜਾ ਰਹੀ ਆ। ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਪਿੰਡ ਦੇ ਵਿੱਚ ਪਤਾ ਲੱਗਿਆ ਕਿ ਇੱਕੇ ਪੋਲਿੰਗ ਬੂਥ ਲੱਗਿਆ ਏ। ਇੱਕੇ ਪੋਲਿੰਗ ਬੂਥ ਤੇ ਸਾਰੇ ਜਿਹੜੇ ਉਮੀਦਵਾਰ ਨੇ, ਸਾਰੇ ਕੈਂਡੀਡੇਟ ਨੇ, ਉਹ ਇੱਥੋਂ ਹੀ ਉਹਨਾਂ ਦੇ ਜਿਹੜੀਆਂ ਪਰਚੀਆਂ ਨੇ ਦਿੱਤੀਆਂ ਜਾਂਦੀਆਂ ਨੇ। ਕੋਈ ਕਹਿੰਦੇ ਹੋਰ ਪੋਲਿੰਗ ਬੂਥ ਨਹੀਂ ਲੱਗਿਆ ਵਾ, ਸਾਰੇ ਇੱਥੋਂ ਹੀ ਇੱਕੇ ਪੋਲਿੰਗ ਬੂਥ ਤੋਂ ਪਰਚੀਆਂ ਲੈ ਕੇ ਜਾਂਦੇ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਸਟਾਰਟਿੰਗ ਹੈ ਜਿਹੜੀ ਉਹ ਹੋ ਚੁੱਕੀ ਆ। ਪਿੰਡ ਰਾਮਗੜ੍ਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਦੀਪਾ ਰਾਮਗੜ੍ਹ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ ਅਤੇ ਬਲਾਕ ਸੰਮਤੀ ਜ਼ੋਨ ਚਹਿਲ ਤੋਂ ਚੋਣ ਵੀ ਲੜ ਰਹੇ ਨੇ। ਦੇਖ ਰਹੇ ਹੋ ਤਸਵੀਰਾਂ। ਸੋ ਵੋਟ ਪਾਉਣ ਦੇ ਲਈ ਜਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ। ਦੇਖ ਰਹੇ ਹੋ ਵੋਟ ਪਾਉਣ ਦੇ ਲਈ ਜਾ ਰਹੇ ਨੇ। ਮਾਰਕੀਟ ਕਮੇਟੀ ਭਾਦਸੋਂ ਦੇ ਚੇਅਰਮੈਨ ਵੀ ਨੇ ਅਤੇ ਬਲਾਕ ਸੰਮਤੀ ਜ਼ੋਨ ਚਹਿਲ ਤੋਂ ਚੋਣ ਵੀ ਲੜ ਰਹੇ ਨੇ। ਦੀਪਾ ਰਾਮਗੜ੍ਹ ਆਪਣੇ ਪਰਿਵਾਰ ਦੇ ਸਮੇਤ ਵੋਟ ਪਾਉਣ ਲਈ ਜਾ ਰਹੇ ਨੇ, ਆਪਣੇ ਮਤ ਦਾ ਦਾਨ ਕਰਨ ਦੇ ਲਈ ਜਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ ਕਿਸ ਆਧਾਰ ਤੇ ਵੋਟ ਪਾ ਰਹੇ ਨੇ, ਕੀ ਅੱਗੇ ਜਿਹੜਾ ਬਦਲਾਅ ਏ ਜਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੋਕਾਂ ਨੂੰ ਮੁਹੱਈਆ ਕਰਵਾਉਣੀਆਂ ਨੇ, ਸਾਰੀ ਗੱਲਬਾਤ ਕਰਾਂਗੇ। ਪਿੰਡ ਰਾਮਗੜ੍ਹ ਦੇ ਵਿੱਚ ਮੌਜੂਦ ਹਾਂ, ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਰਾਮਗੜ੍ਹ, ਜਿੱਥੇ ਵੋਟਾਂ ਦੀ ਸਟਾਰਟਿੰਗ ਹੈ ਜਿਹੜੀ, ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਸਹੂਲਤ ਹੈ ਜਿਹੜੀ ਉਹ ਪੋਲਿੰਗ ਬੂਥਾਂ ਤੇ ਮਿਲਦੀ ਆ, ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ। ਵੱਡੇ ਦਾਅਵੇ ਨੇ ਜਿਹੜੇ ਕੀਤੇ ਗਏ ਨੇ ਕਿ ਹਰ ਇੱਕ ਪੁਖਤਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਗਿਆ ਹੈ ਪ੍ਰਸ਼ਾਸਨ ਵੱਲੋਂ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪਿੰਡ ਰਾਮਗੜ੍ਹ ਦੇ ਵਿੱਚ ਅਸੀਂ ਮੌਜੂਦ ਹਾਂ ਇਸ ਸਮੇਂ। ਸੋ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ,
ਬਦਲੀ ਪਈ ਆ।
ਗੱਲਬਾਤ ਕਰਾਂਗੇ ਕੀ ਕਹਿੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ, ਕਿਸ ਤਰ੍ਹਾਂ ਦੀਆਂ ਚੋਣਾਂ ਨੇ ਕਰਮਜੀਤ ਸਿੰਘ ਜੀ ਜਿਹੜੀਆਂ ਚੱਲ ਰਹੀਆਂ?
ਬਿਲਕੁਲ ਪੀਸਫੁਲ ਚੱਲ ਰਹੀਆਂ ਨੇ, ਸ਼ੁਰੂ ਹੋ ਚੁੱਕੀਆਂ ਨੇ ਤੇ ਅ, ਸਾਡੇ ਸਿਕਿਉਰਿਟੀ ਪ੍ਰਬੰਧ ਓਕੇ ਆ, ਕੋਈ ਪ੍ਰੋਬਲਮ ਨਹੀਂ।
ਜੀ। ਜੀ। ਜੀ।
ਹਾਂਜੀ ਹਾਂਜੀ।
ਵੋਟਰਾਂ ਨੂੰ ਕੀ ਹਦਾਇਤ ਕਰਨਗੇ ਜੀ, ਕੀ ਕੀ ਜਿਹੜੀਆਂ ਹਦਾਇਤਾਂ ਨੇ, ਜਾਂ ਫੋਨ ਨਹੀਂ ਅੰਦਰ ਲੈ ਕੇ ਜਾਣਾ, ਕੀ ਹੋਰ ਕਿਹੜੀਆਂ ਕਿਹੜੀਆਂ ਹਦਾਇਤਾਂ ਨੇ?
ਬਸ ਵੋਟਾਂ ਤਾਂ ਵੈਸੇ ਤਾਂ ਇਹਨੂੰ ਸਾਰਿਆਂ ਨੂੰ ਪਤਾ ਹੀ ਆ, ਸ- ਪਹਿਲਾਂ ਵੀ ਇਹ ਅ, ਵੋਟਾਂ ਪਾਉਂਦੇ ਆਏ ਨਾ।
ਜੀ।
ਇਹਨੂੰ ਕਿਹਾ ਵੀ ਅ, ਮੋਬਾਈਲ ਨਹੀਂ ਅੰਦਰ ਲੈ ਕੇ ਜਾਣਾ, ਕੋਈ ਹੋਰ ਚੀਜ਼, ਇਕੱਲੇ ਇਕੱਲੇ ਜਾ ਰਹੇ ਨੇ ਤੇ ਇਕੱਲੇ ਇਕੱਲੇ ਪਾ ਕੇ ਆ ਰਹੇ ਨੇ।
ਜੀ। ਜੀ।
ਬਿਲਕੁਲ ਪੀਸਫੁਲ ਆ, ਓਕੇ ਆ।
ਜੀ, ਸੋ ਕਹਿੰਦੇ ਜੀ ਬਿਲਕੁਲ ਪੀਸਫੁਲ ਆ, ਮੋਬਾਈਲ ਨਹੀਂ ਕਿਸੇ ਨੇ ਲੈ ਕੇ ਜਾਣਾ, ਆਪਣੇ ਅਧਿਕਾਰ ਦਾ, ਆਪਣੀ ਮੱਤ ਦਾ ਦਾਨ ਆ ਜਿਹੜਾ ਉਹ ਕਰਨਾ ਹੈ। ਸੋ ਪੂਰੇ ਪ੍ਰਬੰਧ ਨੇ ਕਹਿੰਦੇ ਓਕੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਗਈਆਂ ਨੇ। ਸੋ ਚੇਅਰਮੈਨ ਸਾਹਿਬ ਵੀ ਵੋਟ ਪਾਉਣ ਗਏ ਵੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹੋਰ ਵੀ ਜਿਹੜੇ ਪਿੰਡ ਦੇ ਲੋਕ ਨੇ ਉਹ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਸ ਆਧਾਰ ਤੇ ਵੋਟ ਪਾ ਰਹੇ ਨੇ, ਕਿਹੜੇ ਕੰਮਾਂ ਨੂੰ ਦੇਖ ਕੇ ਵੋਟ ਪਾ ਰਹੇ ਨੇ। ਦੀਪਾ ਰਾਮਗੜ੍ਹ ਜੀ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਏ ਨੇ। ਹਾਂਜੀ ਚੇਅਰਮੈਨ ਸਾਹਿਬ, ਪਾਇਆ ਜੀ ਵੋਟ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ
ਕਿਸ ਕਿਸ ਆਧਾਰ ਤੇ VOTING ਕਰਕੇ ਹੋ? ਖੁਦ ਉਮੀਦਵਾਰ ਵੀ ਹੋ ਤੁਸੀਂ, ਕਿਹੜੀਆਂ ਜਿਹੜੀਆਂ ਚੀਜ਼ਾਂ ਨੇ ਦੇਖ ਕੇ, ਕਿਹੜੀਆਂ ਸਹੂਲਤਾਂ ਨੇ ਲੋਕਾਂ ਨੂੰ ਦੇਣੀਆਂ ਨੇ ਜਿਹਦੇ ਕਰਕੇ ਤੁਸੀਂ ਚੋਣ ਵੀ ਲੜ ਰਹੇ ਹੋ, ਵੋਟ ਵੀ ਕਰਕੇ?
ਦੇਖੋ ਜੀ, ਆਮ ਆਦਮੀ ਪਾਰਟੀ ਜਦ ਤੋਂ ਸਰਕਾਰ ਆਈ ਆ, ਉਪਰਾਲੇ ਹੀ ਹੋ ਰਹੇ ਨੇ, ਕੰਮ ਹੋ ਰਹੇ ਨੇ, ਜਿਵੇਂ ਕਿ ਨਹਿਰੀ ਪਾਣੀ ਹਰੇਕ ਦੇ ਖੇਤਾਂ ਨੂੰ ਲੱਗ ਗਿਆ, ਮੈਡੀਕਲ ਸਹੂਲਤ ਤੇ ਸਕੂਲਾਂ ਦਾ ਦੇਖ ਲਓ, ਸਾਡੇ ਭਾਦਸੋਂ ਹੀ ਲਾ ਲਓ, ਐਮੀ ਐਮੀਨੈਂਸ ਸਕੂਲ ਬਣਿਆ ਗਿਆਰਾਂ ਕਰੋੜ ਦੀ ਲਾਗਤ ਨਾਲ, ਸ਼ਾਨਦਾਰ ਬਿਲਡਿੰਗ, ਲਾਇਬ੍ਰੇਰੀ। ਤੇ ਬਿਜਲੀ ਦਾ ਬਿੱਲ ਤੁਹਾਨੂੰ ਪਤਾ ਹੀ ਆ, ਹਰੇਕ ਦਾ ਤਕਰੀਬਨ ਸੱਤਰ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਸੋ ਮੈਂ ਚਹਿਲ ਜ਼ੋਨ ਤੋਂ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਆ ਤੇ ਮੈਨੂੰ ਮੇਰੇ ਲੋਕਾਂ ਤੇ ਮਾਣ ਆ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਹਰ ਇੱਕ ਵੋਟਰ, ਚਾਹੇ ਉਹ ਅਕਾਲੀ ਕਾਂਗਰਸੀ ਵੀ ਹੋਵੇ, ਉਹ ਵੀ ਮੈਨੂੰ ਫੋਨ ਕਰਕੇ ਕਹਿੰਦੇ, ਦੀਪੇ ਬਾਈ ਘਬਰਾਈ ਨਾ, ਵੋਟ ਤੇਰੀ ਆ। ਸੋ ਮੈਂ ਲੋਕਾਂ ਦੇ ਕੰਮ ਆਉਣਾ, ਹਮੇਸ਼ਾ ਲੋਕਾਂ ਨਾਲ ਖੜਦਾ, ਦੁੱਖ ਸੁੱਖ 'ਚ ਖੜਦਾ। ਸੋ ਮੈਨੂੰ ਪੂਰੀ ਉਮੀਦ ਆ ਵੀ ਲੋਕ ਮੇਰੇ ਮੈਨੂੰ ਫਤਵਾ ਦੇਣਗੇ ਤੇ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ।
ਜੀ ਜੀ, ਵੱਡੀ ਲੀਡ ਨਾਲ ਜਿੱਤ ਪ੍ਰਾਪਤ ਹੋਊਗੀ। ਭੈਣ ਜੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਪਾਇਆ ਜੀ ਵੋਟ?
ਹਾਂਜੀ ਵੀਰ ਜੀ।
ਕਿਹੜੇ ਮੇਨ ਕੰਮ ਨੇ ਜੀ ਜਿਨ੍ਹਾਂ ਨੂੰ ਦੇਖ ਕੇ ਵੋਟ ਪਾ ਕੇ ਆਏ ਹੋ, ਕਿੱਦਾਂ ਦੇ ਕੰਮ ਅੱਗੇ ਹੋਣੇ ਚਾਹੀਦੇ ਨੇ?
ਦੇਖੋ ਜੀ, ਕੰਮ ਤਾਂ ਸਾਡੀ ਸਰਕਾਰ ਸਾਰੇ ਵਧੀਆ ਕਰ ਰਹੇ ਆ। ਅਸੀਂ ਵੀ, ਮੈਂ ਵੀ ਸਰਪੰਚ ਹੋਣ ਦੇ ਨਾਤੇ ਵਧੀਆ ਕੰਮ, ਜੋ ਵੀ ਪਿੰਡ 'ਚ ਜ਼ਰੂਰਤ ਹੈ, ਹਰ ਤਰ੍ਹਾਂ ਦੀ ਜ਼ਰੂਰਤ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਹੈ ਅਤੇ ਬਹੁਤ ਵਧੀਆ ਕੰਮ ਹੋ ਰਹੇ ਨੇ ਅਤੇ ਅੱਗੇ ਵੀ ਕਰਦੇ ਰਹਾਂਗੇ।
ਜੀ ਜੀ, ਧੰਨਵਾਦ ਜੀ।
ਹਾਂਜੀ, ਅਤੇ ਜੀ ਮੈਂ ਸਾਰੇ ਵੋਟਰਾਂ ਨੂੰ ਇਹੀ ਕਹਿਣਾ ਚਾਹ ਚਾਹੁੰਦੀ ਹਾਂ ਅਤੇ ਪਿੰਡ ਦੇ ਸਾਰੀਆਂ ਭੈਣਾਂ ਨੂੰ ਅਤੇ ਵੀਰਾਂ ਨੂੰ ਅਤੇ ਆਪਣੇ ਸਭ ਆਪਣੇ ਵੋਟ ਦਾ ਅਧਿਕਾਰ ਦਾ ਸਹੀ ਤਰੀਕੇ ਨਾਲ ਵਰਤੋਂ ਕਰਨ।
ਜੀ ਜੀ ਜੀ, ਧੰਨਵਾਦ ਜੀ।
ਧੰਨਵਾਦ।
ਸੋ ਹੋਰ ਵੀ ਵੋਟਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਪੋਲਿੰਗ ਬੂਥ ਇੱਕੇ ਲੱਗਦਾ ਜੀ ਇੱਥੇ?
ਹਾਂ, ਲੋਕ ਪਿਆਰ ਕਰਦੇ ਨੇ ਜੀ, ਦੂਜਿਆਂ ਦਾ ਕੋਈ ਬੰਦਾ ਹੀ ਨਹੀਂ ਹੈਗਾ ਹੁਣ।
ਜੀ। ਹੂੰ ਜੀ।
ਜੇ ਪੋਲ ਜੇ ਹੁੰਦਾ ਤਾਂ ਪੋਲਿੰਗ ਤਾਂ ਲਾਉਂਦੇ ਨਾ। ਹੁਣ ਤੁਹਾਡੇ ਸਾਹਮਣੇ ਆ ਸਾਰਾ ਪਰਿਵਾਰ ਮੇਰਾ, ਪਿੰਡ ਸਾਰਾ ਮੇਰਾ ਪਰਿਵਾਰ ਆ ਤੇ ਇੱਕੇ ਬੂਥ ਲੱਗਦਾ, ਇੱਕ ਬੂਥ ਤੇ ਹੀ ਬੈਠੇ ਨੇ, ਦੂਆ ਤੁਹਾਨੂੰ ਦਿਖਦਾ ਕੋਈ ਕਿਤੇ?
ਜੀ ਜੀ, ਜੀ। ਸੋ ਪੋਲਿੰਗ ਬੂਥ ਲੱਗਿਆ ਵਾ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਆਪਣੀ ਆਪਣੀ ਵੋਟ ਦਾ ਇਸਤੇਮਾਲ ਨੇ ਜਿਹੜੇ ਉਹ ਵੋਟਰ ਕਰ ਰਹੇ ਨੇ। ਸੋ ਪਰਚੀਆਂ ਨੇ ਕੱਟੀਆਂ ਜਾ ਰਹੀਆਂ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਮਹਾਰਾਜ, ਸਤਿ ਸ਼੍ਰੀ ਅਕਾਲ, ਕਿਆ ਹਾਲ?
ਠੀਕ ਠਾਕ ਜੀ, ਵਧੀਆ ਚੱਲ ਰਿਹਾ ਜੀ ਕੰਮ, ਹੋ ਗਿਆ ਸਟਾਰਟ?
ਹਾਂ, ਸਟਾਰਟ ਹੋ ਗਿਆ ਜੀ, ਬਹੁਤ ਵਧੀਆ ਕੰਮ ਚੱਲ ਰਿਹਾ।
ਹੂੰ
ਕੋਈ ਗੱਲ ਨਹੀਂ ਵੀ ਹੁਣ ਗੱਲ ਇਹ ਆ ਵੀ ਟਾਈਮ ਦੇ ਹਿਸਾਬ ਨਾਲ ਇਹ ਆ ਅਤੇ ਦੋ ਸਾਰੀਆਂ ਪਾਰਟੀਆਂ ਠੀਕ ਨੇ, ਸਾਡੇ ਕੋਈ ਐਸੀ ਗੱਲ ਨਹੀਂ ਹੈਗੀ, ਕੋਈ ਮਤਭੇਦ ਨਹੀਂ ਹੈਗਾ।
ਜੀ ਹੂੰ ਸਾਰੇ ਇਕੱਠੇ ਹੋ ਬੈਠੇ ਹੋ ਜੀ ਇੱਕੇ ਪੋਲਿੰਗ ਬੂਥ ਤੇ?
ਸਾਰੇ ਇਕੱਠੇ, ਹਾਂ ਜੀ, ਸਾਰੇ ਇਕੱਠੇ ਬੈਠਣਗੇ। ਬਾਕੀ ਇਹ ਤਾਂ ਆਪਣੀ ਆਪਣੀ ਸੋਚ ਹੈ, ਕੋਈ ਕੀ ਕਰਦਾ ਕੀ ਨਹੀਂ ਕਰਦਾ, ਪਰ ਜਿਹੜੀ ਸਾਡੀ ਸੋਚ ਹੈ, ਅਸੀਂ ਕਹਿੰਦੇ ਹਾਂ ਵੀ ਆਹ ਪੰਡਾਲ ਦੇ ਹੇਠ ਇੱਕ ਉੱਧਰ ਲਾ ਲੈਣ ਕਾਂਗਰਸ ਵਾਲੇ ਲਾ ਲੈਣ, ਇੱਧਰ ਇਹ ਹੈਗਾ ਕਰ ਲੈਣ ਲਾ ਲੈਣ, ਇੱਧਰ ਚਾਹੇ ਅਕਾਲੀ ਲਾ ਲੈਣ।
ਹੂੰ
ਸਾਨੂੰ ਤਾਂ ਕੋਈ, ਮੈਂ ਤਾਂ ਇਹ ਸਮਝਦਾ ਵੀ ਜੇ ਇੱਕ ਇਹ ਪਿੰਡ ਇੱਕ ਥਾਂ 'ਤੇ ਬੈਠ ਕੇ ਉਹਦੀਆਂ ਵੋਟਾਂ ਪਵਾਉਣ ਸ਼ਾਂਤੀਮਈ ਤਾਂ ਸਾਰਿਆਂ ਨਾਲੋਂ ਵਧੀਆ।
ਜੀ
ਹਾਂਜੀ ਹਾਂਜੀ, ਪਿੰਡ ਵੋਟਾਂ ਤਾਂ ਪੈ ਜਾਣੀਆਂ ਨੇ, ਪਰ ਗੱਲ ਇਹ ਆ ਵੀ ਪਿੰਡ ਦੇ ਵਿੱਚ ਕੋਈ ਭਾਈਚਾਰੇ 'ਚ ਫਰਕ ਨਾ ਪਵੇ।
ਜੀ। ਸੋ ਕਹਿੰਦੇ ਜੀ ਸਾਰੇ ਪਿੰਡ ਦੇ ਵਿੱਚ ਪਿਆਰ ਆ ਤੇ ਸ਼ਾਂਤਮਈ ਜਿਹੜੀਆਂ ਵੋਟਾਂ ਨੇ ਉਹ ਪੈ ਰਹੀਆਂ ਨੇ। ਸੋ ਹੋਰ ਪਿੰਡਾਂ 'ਚ ਕਿੱਦਾਂ ਦੇ ਹਾਲਾਤ ਨੇ ਉਹ ਵੀ ਦਿਖਾਵਾਂਗੇ, ਤੁਸੀਂ ਬਣੇ ਰਹੋ Tiwana tv.